ਜਦੋਂ ਤੁਸੀਂ ਨੈਸ਼ਨਲਿਸਟ ਮੂਵਮੈਂਟਸ ਨੂੰ ਪੜ੍ਹਦੇ ਹੋ, ਉਹਦੇ ਵਿੱਚੋਂ ਦੋ ਗੱਲਾਂ ਨੇ ਜਿਹੜੀਆਂ ਵਿਦਵਾਨਾਂ ਨੇ ਬਹੁਤ ਕਲੀਅਰ ਕੱਟ ਕਹੀਆਂ ਨੇ।
ਜੀ ਜੀ।
ਉਹ ਕਹਿੰਦੇ ਵੀ ਜਿਹੜੀ ਇੱਕ ਕੌਮ ਹੁੰਦੀ ਆ ਨਾ, ਉਹ ਇੱਕ ਸੈਲਫ ਡਿਫਾਈਨਡ ਸੰਸਥਾ ਹੁੰਦੀ ਹੈ, ਸੈਲਫ ਡਿਫਾਈਨਡ ਗਰੁੱਪ ਹੁੰਦਾ।
ਹੂੰ ਹੂੰ
ਉਹਨੇ ਆਪਣੇ ਆਪ ਨੂੰ ਆਪ ਡਿਫਾਈਨ ਕਰਨਾ ਹੁੰਦਾ, ਅਸੀਂ ਕੀ ਆ, ਅਸੀਂ ਕੀ ਆ, ਸਾਡੇ ਨਾਇਕ ਕੌਣ ਨੇ, ਸਾਡੇ ਗੁਰੂ ਕੌਣ ਨੇ, ਸਾਡੇ ਸ਼ਹੀਦ ਕੌਣ ਨੇ, ਸਾਡੇ ਯੋਧੇ ਕੌਣ ਨੇ, ਹਨਾ।
ਜੀ ਜੀ ਜੀ। ਹੂੰ ਹੂੰ ਹੂੰ
ਸੋ ਇੱਕ ਤਾਂ ਇਹ ਵੀ ਕੌਮ ਨੂੰ ਕੋਈ ਦੁਸ਼ਮਣ ਨਹੀਂ ਡਿਫਾਈਨ ਕਰ ਸਕਦਾ। ਇੱਥੇ ਦੁਸ਼ਮਣ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ ਪਰ ਸਿੱਖ ਨਹੀਂ ਮੰਨ ਰਹੇ।
ਜੀ ਜੀ। ਹੂੰ
ਦੂਜਾ ਕੌਮ ਦਾ ਇਹ ਹੁੰਦਾ ਵੀ ਜਿੱਥੇ ਕੌਮ ਆਪਣੇ ਆਪ ਨੂੰ ਇਹ ਡਿਫਾਈਨ ਕਰੇ ਵੀ ਅਸੀਂ ਕੀ ਹਾਂ, ਉੱਥੇ ਕੌਮ ਨੇ ਇਹ ਵੀ ਡਿਫਾਈਨ ਕਰਨਾ ਅਸੀਂ ਕੀ ਨਹੀਂ ਹਾਂ।
ਹੂੰ
ਇਹ ਦੋ ਗੱਲਾਂ ਬਹੁਤ ਜ਼ਰੂਰੀ ਨੇ।
ਜੀ ਜੀ।
ਹੁਣ ਜਦੋਂ ਤੁਸੀਂ ਹੈਰਾਨ ਹੋਵੋਗੇ ਵੀ ਵਿਦਵਾਨਾਂ ਨੇ ਅੱਜ ਲਿਖਿਆ ਵੀ ਕੌਮ ਦੀ ਡੈਫੀਨੇਸ਼ਨ 'ਚ ਇਹ ਹੋਣਾ ਚਾਹੀਦਾ ਵੀ ਅਸੀਂ ਕੀ ਨਹੀਂ ਹਾਂ।
ਹੂੰ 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 ਜੀ ਜੀ।
ਉਹਨਾਂ ਨੇ ਜਰਮਨੀ ਦੀਆਂ, ਯੂਰਪ ਦੀਆਂ ਤੇ ਈਵਨ ਰਸ਼ੀਆ ਦੀਆਂ ਮਾਈਨੋਰਿਟੀਜ਼ ਦੀਆਂ ਐਗਜ਼ਾਮਪਲਸ ਦਿੱਤੀਆਂ ਨੇ ਵੀ ਉਹਨਾਂ ਨੇ ਮੰਨਿਆ ਨਹੀਂ।
ਹੂੰ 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 ਵੀ ਅਸੀਂ ਇਹਨਾਂ ਦੇ ਅੰਗ ਨਹੀਂ ਹੈਗੇ।
ਜਿਹੜੀ ਸਰਕਾਰ, ਹਾਂ ਵੀ ਸਰਕਾਰਾਂ ਡਿਫਾਈਨ ਕਰਦੀਆਂ ਸੀ ਨਾ, ਉਹਨਾਂ ਨੂੰ ਨਹੀਂ ਮੰਨਿਆ ਵੀ you can not define us.
ਜੀ। ਹੂੰ ਜੀ ਜੀ। ਹੂੰ
Guru Sahib ਨੇ ਕਿੰਨੇ ਸਾਲ ਪਹਿਲਾਂ ਲਿਖਤਾ ਨਾ ਹਮ ਹਿੰਦੂ ਨਾ ਮੁਸਲਮਾਨ।
ਨਾ ਮੁਸਲਮਾਨ ਜੀ।
ਸਭ ਤੋਂ ਪਹਿਲਾਂ ਇਹ ਲਿਖਿਆ ਵੀ ਅਸੀਂ ਕੀ ਨਹੀਂ ਹਾਂ।
ਨਹੀਂ ਹੈਗੇ ਜੀ।
ਹਾਂ, ਅਸੀਂ ਕੀ ਹਾਂ ਉਹ ਬਾਅਦ ਵਿੱਚ ਡਿਫਾਈਨ ਹੋਊਗਾ।
ਹੂੰ ਜੀ ਜੀ ਜੀ।
ਸੋ ਸਾਡਾ ਇਹ ਹੈਗਾ ਵੀ ਅਸੀਂ ਕੀ ਨਹੀਂ ਹਾਂ, ਸਭ ਤੋਂ ਪਹਿਲਾਂ ਸਾਨੂੰ ਇੱਥੇ ਆਉਣਾ ਚਾਹੀਦਾ।
ਹੂੰ
ਸੋ ਉਹ ਜੇ ਫੋਟੋਆਂ ਲਾਉਣ ਦਾ ਜਾਂ ਗ੍ਰਿਫਤਾਰੀਆਂ ਦਾ ਜਾਂ ਸੋਸ਼ਲ ਮੀਡੀਆ ਅਕਾਊਂਟਸ ਬੰਦ ਕਰਨ ਦਾ ਉਹ ਰੱਖਦੇ ਆ, ਉਹਦੇ ਚੋਂ ਤੁਹਾਡੀ ਕੌਮੀ ਚੇਤਨਤਾ ਜਿਹੜੀ ਹੋਣੀ ਚਾਹੀਦੀ ਵੀ ਤੁਹਾਡੇ 'ਚ ਦੋ ਗੱਲਾਂ ਜ਼ਰੂਰ ਆਉਣ, ਅਸੀਂ ਕੀ ਹਾਂ, ਅਸੀਂ ਕੀ ਨਹੀਂ ਹਾਂ।
ਹੂੰ ਤੇ ਅਸੀਂ ਕੀ ਨਹੀਂ ਹਾਂ।
ਜਦੋਂ ਇਹ ਚੇਤਨਤਾ ਜਗਦੀ ਰਹੂਗੀ ਫਿਰ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕੇਗਾ।
ਜੀ ਜੀ। ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਹੈ ਕਿਉਂਕਿ ਤਸਵੀਰਾਂ ਜਿਹੜੀਆਂ ਨੇ ਇਦਾਂ ਹਟਾਈਆਂ ਜਾ ਸਕਦੀਆਂ ਨੇ, ਪਰ ਸਿੱਖ ਹਮੇਸ਼ਾ ਜਿਹੜਾ ਰੈਜ਼ਿਸਟ ਕਰਦੇ ਰਹਿੰਦੇ ਨੇ। ਪਿੱਛੇ ਜੇ ਤੁਸੀਂ ਦੇਖਿਆ ਕਿ ਪੌਵਿੰਡ ਵਾਲੀ ਜਿਹੜੀ ਘਟਨਾ ਵਾਪਰੀ, ਉਸ ਤੋਂ ਬਾਅਦ ਉਸ ਤੋਂ ਵੀ ਵੱਡੀ ਤਸਵੀਰ ਜਿਹੜੀ ਉੱਥੇ ਲਗਾ ਦਿੱਤੀ ਗਈ। ਜਾਂ ਇਹਨਾਂ ਤਸਵੀਰਾਂ ਤੋਂ ਜਦੋਂ ਅਸੀਂ ਸੰਤ ਜਰਨੈਲ ਸਿੰਘ ਦਾ ਪੂਰਾ ਦੇਖਦੇ ਹੈਗੇ ਆ, ਹੁਣ ਜੇ ਆਪਾਂ ਅਖੀਰਲੇ ਸਮਿਆਂ ਤੱਕ ਚਲੇ ਜਾਈਏ ਤੇ ਕੋਈ ਖਾਲਿਸਤਾਨ ਬਾਰੇ ਗੱਲ ਨਹੀਂ ਹੈਗੀ ਵੀ ਮਤਲਬ ਉਹਨਾਂ ਨੇ ਜਦੋਂ ਕਿਹਾ ਵੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਉਦੋਂ ਨਹੀਂ ਰੱਖੀ ਜਾਊਗੀ, ਪਰ ਉਸ ਤੋਂ ਪਹਿਲਾਂ ਕਿਤੇ ਨਹੀਂ ਹੈਗੀ। ਫਿਰ ਵੀ ਜਿਹੜਾ ਹੈਗਾ ਸਟੇਟ ਨੂੰ ਇੰਨਾ ਜ਼ਿਆਦਾ ਚੁੱਭਦਾ ਕਿਉਂ ਹੈਗਾ ਸੰਤ ਜਰਨੈਲ ਸਿੰਘ?
ਹਾਂਜੀ, ਉਹ ਇੱਕ ਤਰ੍ਹਾਂ ਨਾਲ ਉਹ ਇਨਸਪੀਰੇਸ਼ਨ ਤਾਂ ਦੇ ਹੀ ਰਿਹਾ ਸੀ ਨਾ।
ਹੂੰ
ਸੋ ਜਿਹੜੀ ਸਟੇਟ ਉਹਨਾਂ ਨੇ ਇੱਕ ਤਰ੍ਹਾਂ ਨਾਲ, ਹੁਣ ਇਹ ਹੈਗਾ ਵੀ ਇੰਡੀਆ ਇੱਕ ਤਰ੍ਹਾਂ ਨਾਲ ਨੇਸ਼ਨ ਤਾਂ ਹੈ ਨਹੀਂ, ਬਹੁਤ ਕੌਮੀ ਨੇਸ਼ਨਸ ਆ, ਜਿਹੜੀਆਂ ਜਿਹੜੀਆਂ ਕੰਟਰੀਜ਼ ਵਿੱਚ ਬਹੁਤ ਸਾਰੀਆਂ ਨੈਸ਼ਨੈਲਿਟੀਜ਼ ਰਹਿੰਦੀਆਂ, ਉਹਨਾਂ ਨੂੰ ਫੈਡਰਲ ਸਟਰਕਚਰ ਅਧੀਨ ਪੋਲੀਟੀਕਲੀ ਐਡਜਸਟ ਕਰਨਾ ਹੁੰਦਾ।
ਜੀ ਜੀ। ਹੂੰ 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 ਹੂੰ
ਜਦੋਂ ਜਿਹੜੇ ਪੋਲੀਟੀਸ਼ੀਅਨਸ ਆ ਉਹ ਇਸ ਸੱਚਾਈ ਤੋਂ ਮੁਨਕਰ ਹੁੰਦੇ ਆ ਔਰ ਬੰਦੂਕ ਦੀ ਨੋਕ ਤੇ ਉਹਨਾਂ ਤੇ ਜਿਹੜਾ ਉਹ ਕਲਚਰ ਇੰਪੋਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜਾ ਉਹਨਾਂ ਦਾ ਨਹੀਂ ਹੈ, ਤਾਂ ਉਹਦੇ ਚੋਂ ਫਿਰ ਜਿਹੜੇ ਕਨਫਲਿਕਟਸ ਆ ਜਿਹੜੇ ਉੱਭਰਦੇ ਆ, ਉਹਦੇ ਚੋਂ ਜਿਹੜੀਆਂ ਮਾਈਨੋਰਿਟੀਜ਼ ਆ ਉਹ ਦੋਸ਼ੀ ਨਹੀਂ ਹੈਗੀਆਂ।
ਜੀ ਜੀ। ਹੂੰ ਹੂੰ
ਜਿਹੜੇ ਫੈਡਰਲ ਢਾਂਚੇ ਦੀ ਜਾਂ ਕਨਸਟੀਟਿਊਸ਼ਨਸ ਦੀਆਂ ਜਿਹੜੀਆਂ ਰਿਐਲਿਟੀਜ਼ ਆ ਉਹ ਤੋਂ ਅੱਖਾਂ ਮੋੜ ਕੇ ਇੱਕ ਜ਼ਬਰ ਵਾਲੀ ਮਸ਼ੀਨ ਆਪਣੇ ਮਿਲਟਰੀ ਆਪਰੇਟਸ ਨਾਲ ਆਪਰੇਟ ਕਰਦੇ ਆ, ਉਹਦੇ ਚੋਂ ਸਾਈਕੋਲੋਜੀਕਲ ਵਾਰਫੇਅਰ ਤੇ ਸਿੱਧੀ ਮਿਲਟਰੀ ਵਾਰਫੇਅਰ ਐਗਜ਼ੀਕਿਊਸ਼ਨ ਦੀ ਤੇ ਅਸਿਮੀਲੇਸ਼ਨ ਦੀ ਲੈ ਕੇ ਆਉਂਦੇ ਆ, ਉਹ ਦੋਸ਼ੀ ਹੁੰਦੇ ਹੈਗੇ। ਸੋ ਸੰਤ ਜਰਨੈਲ ਸਿੰਘ ਨੇ ਉਹ ਜਿਹੜੀ ਇੱਕ ਆ ਰਹੀ ਸੀ ਵੇਗ ਚੜੀ ਆਉਂਦੀ, ਉਹਨੂੰ ਰੈਜ਼ਿਸਟ ਕਰਿਆ। ਸੋ ਉਹਦੇ ਸਾਹਮਣੇ ਖੜ ਕੇ ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਝੀ ਚੋਂ, ਗੁਰਮਤਿ ਦੀਆਂ ਸੇਧਾਂ ਚੋਂ ਉਹਨਾਂ ਨੂੰ ਇਹ ਦਿਖਾਇਆ ਵੀ ਅਸੀਂ ਕੀ ਹਾਂ ਤੇ ਅਸੀਂ ਕੀ ਨਹੀਂ ਹਾਂ।
ਹੂੰ ਹੂੰ
ਉਹ ਜਿਹੜੀ ਜਾਗਰਤੀ ਆ, ਉਹ ਸੰਤਾਂ ਨੇ ਜਿਹੜੀ ਲੈ ਕੇ ਆਂਦੀ ਹੈਗੀ ਆ। ਸੋ ਉਹਨਾਂ ਨੇ ਡਿਫਾਈਨ ਕਰਿਆ ਵੀ what we are and what we are not.
ਜੀ ਜੀ
ਉਹਨਾਂ ਦੇ ਸਾਰੇ ਭਾਸ਼ਣਾਂ 'ਚ ਇਹ ਆਉਂਦਾ ਹੈਗਾ, ਜਿਹੜਾ ਸਟੇਟ ਸਿਸਟਮ ਆ ਉਹ ਤੁਹਾਨੂੰ ਅਸਿਮੀਲੇਟ ਕਰ ਰਿਹਾ ਸੀ ਵੀ ਤੁਸੀਂ ਸਾਡੇ ਹੀ ਪਾਰਟ ਹੋ, ਤੁਸੀਂ ਕੋਈ ਵੱਖਰੇ ਨਹੀਂ ਹੈਗੇ। ਸੋ ਚੇਤਨਤਾ ਜਿਹੜੀ ਉਹ ਸੰਤਾਂ ਨੇ ਧਾਰਮਿਕ ਪ੍ਰਵਚਨਾਂ ਰਾਹੀਂ ਲਿਆਂਦੀ, ਉਸ ਚੇਤਨਤਾ ਤੋਂ ਡਰ ਲੱਗਦਾ ਸੀ ਜਿਹੜੀ ਕਿ ਜ਼ਿਆਦਾ ਡਰਾਉਣੀ ਹੈਗੀ।